ਸਤਿ ਸ਼੍ਰੀ ਅਕਾਲ ਜੀ। ਮੈਂ ਅੱਜ ਆਈ ਸੀ ਤਾਜ ਬੁਟੀਕ ਤਲਵੰਡੀ ਸਾਬੋ, ਜੋ ਕਿ ਨੱਤ ਰੋਡ ਤੇ 11 ਨੰਬਰ ਗਲੀ ਦੇ ਕਾਰਨਰ ਤੇ ਹੈ। ਤੇ ਇਹ ਭੈਣ ਨਾਲ ਮਤਲਬ ਮੈਂ ਪਹਿਲਾਂ ਤੋਂ ਇਹਨਾਂ ਦੇ ਕੱਪੜੇ ਵੀ ਵੀਅਰ ਕਰਦੀ ਰਹਿੰਦੀ ਹਾਂ, ਬਹੁਤ ਸੋਹਣਾ ਕੰਮ ਹੈ ਇਹਨਾਂ ਦਾ। ਤੇ ਇਹਨਾਂ ਨੇ ਨਾ ਹੁਣ ਇੱਕ ਆਫ ਦੇ ਉੱਪਰ ਇੱਕ ਆਫਰ ਹੀ ਲਾਇਆ, ਸਮਝ ਲਓ ਵੀ ਜਿਵੇਂ ਤੁਹਾਨੂੰ ਪਤਾ ਹੈ ਕਿ ਗਰਮੀਆਂ ਵਾਲੇ ਕੱਪੜੇ ਕੱਢ ਕੇ ਹੁਣ ਨਵਾਂ ਹੈਂਡ ਵਰਕ ਦੇ ਸਰਦੀਆਂ ਵਾਲੇ, ਵਿਆਹਾਂ ਵਾਲੇ ਇਹ ਰੈਡੀ ਕਰ ਰਹੇ ਆ ਸਟਾਕ। ਤੇ ਹੁਣ ਇਹਨਾਂ ਨੇ ਇਸ ਤੇ ਆਫ ਲਾਇਆ ਹੋਇਆ ਸੀ। ਤਾਂ ਜੇ ਤੁਹਾਨੂੰ ਇਹਨਾਂ ਸੂਟਾਂ ਦੇ ਵਿੱਚੋਂ ਕੋਈ ਵੀ ਸੂਟ ਪਸੰਦ ਆਉਂਦਾ, ਜੋ ਕਿ ਬਹੁਤ ਰੀਜ਼ਨੇਬਲ ਪ੍ਰਾਈਸ ਤੇ ਹੁਣ ਗਰਮੀ ਵਾਲਾ ਸਟੱਫ ਕੱਢਿਆ ਜਾ ਰਿਹਾ, ਤਾਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਉਹਦਾ ਸਕਰੀਨਸ਼ਾਟ ਲਿਓ, ਜੋ ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ ਉਹ ਤੇ WhatsApp ਕਰ ਦਿਓ ਵੀ ਅਸੀਂ ਆਹ ਸੂਟ ਲੈਣਾ। ਆਪਾਂ ਤੁਹਾਨੂੰ ਨਾਲ ਰੇਟ ਵੀ ਦੱਸਾਂਗੇ ਤੇ ਨਾਲ ਤੁਹਾਨੂੰ ਸੂਟ ਵੀ ਸ਼ੋਅ ਕਰਦੇ ਹਾਂ। ਤੇ ਆਜੋ ਆਪਾਂ ਫਿਰ ਸੂਟ ਦਿਖਾਉਣੇ ਆ। ਹਾਂਜੀ, ਪਹਿਲਾ ਸੂਟ ਇਹ ਵਾਲਾ ਹੈ।
ਆਰੀ ਵਰਕ ਦਾ ਇਹ।
ਹਾਂਜੀ, ਇਹ ਆਰੀ ਵਰਕ ਤੇ ਇਹਦਾ ਪੇਪਰ ਸਿਲਕ ਇਹਦਾ ਸਟੱਫ ਹੈ, ਆਰੀ ਵਰਕ ਦੇ ਉੱਪਰ ਇਹ ਸੂਟ ਹੈ।
ਪੇਪਰ ਸਿਲਕ ਤੇ ਰੈਡੀ ਹੈ।
ਤੇ ਇਹਦੀ ਕਾਸਟ ਕਿੰਨੀ ਹੈ ਭੈਣੇ?
1500। 1500 ਚ।
ਇਹ 1500 ਰੁਪਏ ਦਾ ਸੂਟ ਹੈ।
ਇਹ ਕਾਟਨ ਹੈ।
ਇਹ ਵਾਲਾ ਕਾਟਨ ਦਾ ਸੂਟ ਹੈ।
700 ਦਾ।
ਇਹ 700 ਰੁਪਏ ਦਾ। ਇਹਦੇ ਉੱਪਰ ਤੱਕ ਇਹ ਗਲੇ ਤੇ ਵਰਕ ਆ ਤੇ ਨੀਚੇ ਤੱਕ ਇਹ ਦੋਨੇ ਵੇਲਾਂ ਜਾਂਦੀਆਂ ਨੇ।
ਇਹ ਮਿੰਨੀ ਸਿਲਕ ਹੈ।
ਓਕੇ।
ਇਹ ਵੀ 1500 ਚ ਰੈਡੀ ਹੈ, ਆਰੀ ਵਰਕ ਕਰਿਆ ਹੋਇਆ ਸਾਰਾ। ਇਹਦੇ ਬਾਜੂ ਤੇ ਵਰਕ ਹੈ।
ਹਾਂਜੀ, ਇਹਨੂੰ ਮਿੰਨੀ ਸਿਲਕ ਕਹਿੰਦੇ ਨੇ ਤੇ ਇਹ 1500 ਦੇ ਵਿੱਚ ਮਿਲ ਜੂ। ਕਲਰ ਇਹਦਾ ਬਹੁਤ ਪਿਆਰਾ ਹੈ।
ਇਹ ਵੀ 1500 ਚ ਆਬੂ ਦਾ ਹੀ ਸਿਲਕ ਹੈ।
ਇਹ ਜੀ ਆਬੂ ਸਿਲਕ ਹੈ ਤੇ ਇਹ ਵੀ 1500 ਦੇ ਵਿੱਚ ਮਿਲ ਜੂ। ਇਹਦਾ ਵਰਕ ਬਹੁਤ ਸੋਹਣਾ ਹੈ, ਉੱਪਰ ਤੱਕ ਇਹਦੇ ਬੂਟੀਆਂ ਨੇ, ਤੁਸੀਂ ਵੇਖ ਸਕਦੇ ਹੋ।
ਇਹ ਚਿਕਨ ਤੇ 900 ਚ।
ਹਾਂਜੀ, ਇਹ 900 ਦਾ ਸੂਟ ਹੈ, ਇਹ ਚਿਕਨ ਦਾ ਹੈ, ਤੁਸੀਂ ਵੇਖ ਸਕਦੇ ਹੋ। ਕਲਰ ਬਹੁਤ ਸੋਹਣਾ ਇਹਦਾ ਵੀ।
ਇਹ 700 ਚ ਕਾਟਨ।
ਇਹ 700 ਦਾ, ਇਹ ਵੀ ਕਾਟਨ ਦਾ। ਇਹਦੇ ਵੀ ਤੁਸੀਂ ਘੇਰੇ ਦਾ ਵਰਕ ਦੇਖ ਸਕਦੇ ਹੋ, ਬਾਕੀ ਉੱਪਰ ਤੱਕ ਇਹ ਬੂਟੀਆਂ ਨੇ।
ਇਹ 1700 ਚ ਪੇਪਰ ਸਿਲਕ।
ਹਾਂਜੀ, ਇਹ ਵੀ ਪੇਪਰ ਸਿਲਕ ਦਾ ਸੂਟ ਆ, ਕਲਰ ਬਹੁਤ ਪਿਆਰਾ ਹੈ ਤੇ ਇਹਦੇ ਪੂਰੇ ਸੂਟ ਦੇ ਵਿੱਚ ਇਹ ਵਾਲੇ ਫਲਾਵਰ ਬਣੇ ਹੋਏ ਨੇ ਉੱਪਰ ਤੱਕ। ਤੇ ਇਹ 1500 ਦਾ ਜੀ?
ਹਾਂਜੀ।
ਹਾਂਜੀ, ਇਹ 1500 ਦਾ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊਗਾ ਉਹਦਾ ਸਕਰੀਨਸ਼ਾਟ ਲਿਓ, ਸਕਰੀਨਸ਼ਾਟ ਲੈ ਕੇ ਜੋ ਸਕਰੀਨ ਦੇ ਉੱਪਰ ਨੰਬਰ ਦਿੱਤਾ ਨਾ ਉਹਦੇ ਤੇ WhatsApp ਕਰ ਦਿਓ।
ਇਹ 1500।
ਤੇ ਇਹ ਵੀ 1500 ਦਾ। ਇਹ ਕੱਪੜਾ ਕਿਹੜਾ ਜੀ?
ਇਹ ਜਾਰਜੱਟ ਤੇ ਹੈ।
ਇਹ ਜਾਰਜੱਟ ਤੇ ਹੈ, 1500 ਦਾ।
ਇਹ 700 ਦਾ ਕਾਟਨ ਤੇ।
ਇਹ ਵਾਲਾ ਕਾਟਨ ਦਾ 700 ਰੁਪਏ ਦਾ। ਘੇਰੇ ਤੇ ਵਰਕ ਆ, ਉੱਪਰ ਵੀ ਇਹਦੇ ਬਹੁਤ ਸੋਹਣਾ ਵਰਕ ਹੈ, ਤੁਸੀਂ ਦੇਖ ਸਕਦੇ ਹੋ।
ਇਹ 1000 ਚ ਇਹ ਵੀ ਕਾਟਨ ਚ।
ਹਾਂਜੀ, ਇਹ ਵਾਲਾ ਸੂਟ ਕਾਟਨ ਦਾ, ਇਹ 1500 ਦਾ ਪਹਿਲਾਂ ਵਿਕਿਆ ਹੋਇਆ ਤੇ ਹੁਣ ਇਹ ਤੁਹਾਨੂੰ 1000 ਚ ਮਿਲ ਜੂ। ਬਹੁਤ ਸੋਹਣਾ ਦੁਪੱਟਾ ਇਹਦਾ ਨਾਲ ਤੇ ਇਹ ਕਾਟਨ ਦਾ, ਇਹ ਤੁਹਾਨੂੰ 1000 ਰੁਪਏ ਦਾ ਮਿਲ ਜੂ।
ਇਹ 700 ਚ।
ਹਾਂਜੀ, ਇਹ 700 ਦਾ, ਇਹਦੇ ਪੌਂਚਿਆਂ ਦਾ ਵਰਕ ਹੈ, ਕਾਟਨ ਦਾ ਸੂਟ ਹੈ। ਕਾਟਨ ਦੀ ਹੈ ਨਾ ਜੀ?
ਹਾਂਜੀ ਹਾਂਜੀ।
ਹਾਂਜੀ, ਇਹ 700 ਰੁਪਏ ਦਾ।
ਇਹ ਵੀ ਕਾਟਨ ਤੇ 2300 ਚ।
ਇਹ 2300 ਦਾ ਕਾਟਨ ਹੈ, ਇਹ ਖਾਦੀ ਕਾਟਨ ਦੀ ਤੇ ਆਰੀ ਵਰਕ ਹੋਇਆ ਵਾ, ਇਹ ਹੈਗਾ ਜੀ 2300 ਦਾ।
ਹਾਂਜੀ।
ਨਾਲ ਦੁਪੱਟਾ ਬਹੁਤ ਸੋਹਣਾ ਇਹਦੇ, ਕਲਰ ਬਹੁਤ ਪਿਆਰਾ ਇਹਦਾ।
ਇਹ 2000 ਚ ਕਾਟਨ ਦਾ।
ਹਾਂਜੀ, ਇਹ ਹੈਗਾ ਪੈਚ ਵਰਕ ਵਾਲਾ ਸੂਟ, ਗਲਾ ਤੁਸੀਂ ਵੇਖ ਸਕਦੇ ਹੋ। ਇਹ ਕਿੰਨੇ ਦਾ ਦੀ?
2000 ਦਾ।
ਇਹ 2000 ਦਾ, ਪਹਿਲਾਂ 2500 ਦੇ ਵੇਚੇ ਹੋਏ ਨੇ, ਇਹ 2000 ਦਾ। ਬਹੁਤ ਸੋਹਣਾ ਦੁਪੱਟਾ, ਲੇਸਸ ਵਗੈਰਾ ਲੱਗੀ ਹੋਈ ਆ, ਬਿਲਕੁਲ ਕੰਪਲੀਟ ਦੁਪੱਟਾ ਇਹਦਾ।
ਇਹ 700 ਦਾ।
ਤੇ ਇਹ ਵਾਲਾ ਹੈਗਾ 700 ਦਾ ਕਾਟਨ ਦਾ, ਦੇਖ ਸਕਦੇ ਹੋ ਇਹਦੇ ਘੇਰੇ ਤੇ ਵਰਕ ਆ ਤੇ ਇਹ ਉੱਪਰ ਤੱਕ ਇਹਦੇ ਦੋ ਪੈਨਲ ਜਾਂਦੇ ਨੇ ਵੇਲਾਂ ਦੇ, ਬਹੁਤ ਸੋਹਣਾ ਸੂਟ ਹੈ।
ਇਹ 2000 ਚ।
ਇਹ ਵਾਲਾ 2000 ਚ ਥ੍ਰੈਡ ਵਰਕ ਆ ਦੀ?
ਹਾਂਜੀ।
ਇਹ ਥ੍ਰੈਡ ਵਰਕ ਆ, ਤੁਸੀਂ ਦੇਖ ਸਕਦੇ ਹੋ।
ਕਾਟਨ ਦਾ ਸਟਾਫ ਹੈ।
ਕਾਟਨ ਦਾ ਸਟਾਫ ਆ, ਖਾਦੀ ਕਾਟਨ ਦਾ, ਇਹ 2000 ਦਾ।
ਇਹ 1500 ਚ, ਇਹ ਵੀ ਕਾਟਨ ਹੈ।
ਇਹ ਵੀ ਕਾਟਨ ਦਾ ਤੇ ਇਹ 1500 ਦਾ। ਇਹਦਾ ਕਲਰ ਤੁਸੀਂ ਵੇਖ ਸਕਦੇ ਹੋ, ਦੁਪੱਟਾ ਬਹੁਤ ਸੋਹਣਾ, ਇਹਦੇ ਨਾਲ ਲੇਸਸ ਵਗੈਰਾ ਲੱਗੀਆਂ ਹੋਈਆਂ ਨੇ, ਬਹੁਤ ਸੋਹਣਾ ਦੁਪੱਟਾ ਹੈ।
ਇਹ 2000 ਚ।
ਹਾਂਜੀ, ਇਹ ਅਗਲਾ ਸੂਟ ਫਿਰ ਇਹ ਵੀ 2000 ਚ ਹੈ। ਇਹਦੇ ਵੀ ਤੁਸੀਂ ਦੇਖ ਸਕਦੇ ਹੋ ਗਲੇ ਤੇ ਪੈਚ ਲੱਗਿਆ ਹੋਇਆ ਤੇ ਬਹੁਤ ਸੋਹਣਾ ਸੂਟ ਹੈ। ਆਲ ਓਵਰ ਦੀ?
ਹਾਂਜੀ।
ਹਾਂਜੀ, ਇਹ ਆਲ ਓਵਰ ਹੈ।
ਆ 2300 ਚ ਪਊਗਾ ਜੀ।
ਇਹ 2300 ਦਾ ਹੀ, ਇਹ ਵੀ ਖਾਦੀ ਕਾਟਨ ਤੇ ਆ, ਤੁਸੀਂ ਵੇਖ ਸਕਦੇ ਹੋ। ਬਹੁਤ ਸੋਹਣੀ ਕਢਾਈ ਹੈ, ਉੱਪਰ ਤੱਕ ਹੈ ਇਹ ਸਾਰਾ ਇਦਾਂ ਉੱਪਰ ਤੱਕ ਕਢਾਈ ਹੈ।
ਪੌਂਚਿਆਂ ਤੇ ਹੀ ਵਰਕ ਹੈ ਇਹਦੇ।
ਹਾਂਜੀ, ਇਹਦੇ ਪੌਂਚਿਆਂ ਤੇ ਵੀ ਵਰਕ ਹੈ।
ਆ 1500 ਚ।
ਇਹ 1500 ਦਾ ਹੀ। ਇਹ ਕੱਪੜਾ ਕਿਹੜਾ ਜੀ?
ਇਹ ਵੀ ਕਾਟਨ ਚ ਹੈ ਜੀ, ਖਾਦੀ ਕਾਟਨ।
ਇਹ ਵੀ ਕਾਟਨ ਚ ਆ, ਖਾਦੀ ਕਾਟਨ ਚ ਆ, ਇਹ 1500 ਦਾ।
ਬਾਕੀ ਉਹ ਲੱਗੇ ਪਏ, ਉਹ ਦੇਖ ਲਓ।
ਹਾਂਜੀ, ਬਾਕੀ ਇੱਧਰ ਦਿਖਾ ਦਿਓ ਸਾਰੇ।
ਬਸ ਠੀਕ ਹੈ।
ਇੱਥੇ ਮੈਂ ਵੌਇਸ ਓਵਰ ਕਰ ਦੂੰ।
ਹਾਂਜੀ।
ਮੈਂ ਤਾਂ ਬਸ ਮੈਂ ਤੈਨੂੰ ਦਿਖਾਉਂਦੀ ਸੀ, ਮੈਂ ਕਿਹਾ ਤਾਜ ਵਾਲੇ ਦੀ ਫੇਵਰੇਟ ਹੈ।
ਬੜੀ ਤੂੰ ਕੁੜੀ ਭਜਾਤੀ।
ਮੈਂ ਕਿਹਾ ਜਸਟ 2 ਮਿੰਟ ਰੁਕ ਜਾਓ, ਤੇ ਉਹ ਕੁੜੀ ਵੀ ਨਹੀਂ ਖੜਦੀ ਫਿਰ, ਜਾਂ ਤਾਂ ਉਹ ਕਹਿੰਦੀ ਬਾਹਰ ਕੱਢ ਲਓ ਜਾਂ ਅੰਦਰ ਲਓ।
ਪਹਿਲਾਂ ਮੈਨੂੰ ਆਏ ਸੀ ਤੂੰ ਚੱਕ ਲਈ ਵੇਖੀ ਰਹੂੰ।